ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਆ ਸ਼ਹਿਰ ਮਲੇਰਕੋਟਲਾ ਦੇ, ਇਸ ਟਾਈਮ ਖੜੇ ਆ ਲੋਹਾ ਬਾਜ਼ਾਰ ਵਿੱਚ। ਤੁਸੀਂ ਬੱਸ ਸਟੈਂਡ ਤੋਂ ਪੁੱਛ ਕੇ ਆ ਜਾਓ ਲੋਹਾ ਬਾਜ਼ਾਰ, ਤੁਹਾਨੂੰ ਪਿੱਪਲ ਵਾਲੇ ਚੌਂਕ ਕੋਲੇ ਮਿਲੂਗਾ। ਇੱਥੇ ਆਪਾਂ ਲੋਹੇ ਦੀ ਵੀਡੀਓ ਬਣਾਉਣ ਆਏ ਸੀ ਤੇ ਇੱਥੇ ਕਿਉਂਕਿ ਹੱਥਾਂ ਨਾਲ ਕਾਰੀਗਰੀ ਬਹੁਤ ਕਰੀ ਜਾਂਦੀ ਆ, ਪਰ ਇੱਥੇ ਇੱਕ ਕਹਿੰਦੇ ਗਿਆਨੀ ਜੀ ਦੀ ਹੱਟੀ ਆ, ਉਹਦਾ ਬਹੁਤ ਰੌਲਾ ਪਿਆ ਹੋਇਆ ਵੀ ਉਹਦੇ ਕੋਲ ਬਹੁਤ ਸਮਾਨ ਸਸਤਾ, ਬਾਹਲਾ ਹੀ ਰੌਲਾ ਪਿਆ ਹੋਇਆ। ਆਪਾਂ ਨੂੰ ਤਾਂ ਦੁਕਾਨਦਾਰ ਵੀਰਾਂ ਨੇ ਦੱਸਿਆ ਉਹਦੇ ਕੋਲੋਂ ਪੈਂਟਾਂ, ਸ਼ਰਟਾਂ, ਬੂਟ, ਗਲੀਚੇ, ਹੋਰ ਪਰਦੇ, Wallpaper, ਪਤਾ ਨਹੀਂ ਕਿਹੜੀ ਕਿਹੜੀ ਆਈਟਮ ਮਿਲਦੀ ਹੈ। ਨਹੀਂ ਕਹਿੰਦੇ ਮਾਲ ਆ ਤੇ ਕਾਫੀ ਭਾਰੀ Discount ਵੀ ਲਾਇਆ ਹੋਇਆ ਆ। ਜਾ ਕੇ ਦੇਖਦੇ ਆ ਵੀ ਗਿਆਨੀ ਦਾ ਉਹੀ ਰੌਲਾ ਪਾਇਆ ਹੋਇਆ ਕਿ ਸੱਚੀਆਂ ਰੌਲਾ ਪਾਇਆ ਹੋਇਆ। ਚਲੋ ਆ ਜਾਓ ਕਰਾਂ ਦੇਖਦੇ ਆ ਗਿਆਨੀ ਦੀ ਦੁਕਾਨ ਤੇ। ਤੇ ਆਹ ਦਰਵਾਜ਼ੇ ਨੇ ਦੋ, ਇੱਥੋਂ ਵੜ ਕੇ ਸਿੱਧੇ ਸਾਹਮਣੇ ਦੁਕਾਨ ਆ, ਚੱਲਦੇ ਆ ਆਪਾਂ। ਹਾਂਜੀ ਦਰਸ਼ਕੋ, ਪਹੁੰਚ ਗਏ ਆਪਾਂ ਗਿਆਨੀ ਜੀ ਦੀ ਹੱਟੀ ਤੇ। ਉਹ ਲਿਖਿਆ Sardar ji garments only men's, jeans, T shirt, hoodie, jacket, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਮਿਲੂ। ਜਿਹੜਾ ਰੌਲਾ ਪਿਆ ਲੱਗਦਾ, ਮੈਨੂੰ ਲੱਗਦਾ ਸੱਚੇ ਲੱਗਦਾ ਕੰਮ, ਕਿਉਂਕਿ ਆ ਗੱਠਾਂ ਗੁੱਠਾਂ ਵਾਹਵਾ ਪਈਆਂ ਨੇ ਦਿਖਦੀਆਂ, ਸਾਰਾ ਸਮਾਨ ਹੀ ਮਿਲੂਗਾ। ਮਾੜਾ ਜਿਹਾ ਸੰਮੇ ਇੱਧਰ ਵੀ ਮਾਰਦੇ ਕੈਮਰਾ, ਦੇਖੋ ਮੈਟ ਵਗੈਰਾ ਸਾਰਾ ਕੁਝ ਪਿਆ। ਤੇ ਆਪਾਂ ਜਾਣਾਂਗੇ ਵੀਰ ਤੋਂ ਜਾ ਕੇ ਕੀ ਰੇਟ ਹੈ ਇਹਨਾਂ ਦੇ, ਕਿਹੜੀ ਚੀਜ਼ ਤੇ ਕਿੰਨਾ Discount ਆ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਇਦਾਂ ਹੀ ਕਰਾਂ। ਦਰਸ਼ਕੋ, ਮਾਲ ਤਾਂ ਦੁਕਾਨ ਦੇ ਵਿੱਚ ਬਹੁਤ ਲੱਗਦਾ ਆ। ਮੈਟ ਮੂਟ ਪਿਆ ਦੇਖਦਾ ਪਹਿਲਾਂ ਹੀ ਮੂਹਰੇ, ਕਾਫੀ ਵੱਡੀ ਦੁਕਾਨ ਆ, ਦੇਖੋ ਸਮਾਨ ਪਿਆ ਸਾਰਾ ਹੀ। ਚਲੋ ਕਰਦੇ ਆ ਗਿਆਨੀ ਜੀ ਨਾਲੇ ਗੱਲਬਾਤ ਕਰਦੇ ਆ ਆਪਾਂ। ਪਹਿਲਾਂ ਮਾੜਾ ਜਿਹਾ ਸੰਮੀ ਕੈਮਰਾ ਮਾਰਦੇ ਆਲੇ ਦੁਆਲੇ ਸਾਰੇ ਦੁਕਾਨ ਦੇ
ਕਿਹੜਾ?
ਇੱਕ ਵਾਰ ਆ ਕਰਦੇ ਆ ਸਰਦਾਰ ਸਾਹਿਬ ਨਾਲ ਗੱਲਬਾਤ ਆਪਾਂ। ਦੇਖੋ ਦਰਸ਼ਕੋ, ਇੱਕ ਵਾਰ ਪਹਿਲਾਂ ਤੁਸੀਂ ਦੁਕਾਨ ਦੇਖ ਲਓ, ਤੁਹਾਨੂੰ ਸਾਰੀ ਆਈਟਮ ਮਿਲੂਗੀ ਇੱਥੇ।
5 5 7 3000।
ਸਭ ਗੱਲਾਂ ਪੁੱਛਾਂਗੇ ਆਪਾਂ। ਸਤਿ ਸ੍ਰੀ ਅਕਾਲ ਜੀ ਗਿਆਨੀ ਜੀ, ਕੀ ਰੌਲਾ ਪਵਾਇਆ ਤੁਸੀਂ?
ਆਓ ਜੀ, ਆਓ ਜੀ, ਆਓ ਜੀ, ਸਤਿ ਸ਼੍ਰੀ ਅਕਾਲ।
ਅਸੀਂ ਤਾਂ ਬਾਜ਼ਾਰ ਦੇ ਵਿੱਚ ਜੱਦੇ ਆਏ ਆ ਨਾ, ਲੋਹਾ ਬਾਜ਼ਾਰ ਦੇ ਵਿੱਚ ਵੜਿਆ ਮੈਂ, ਮੈਨੂੰ ਕਹਿੰਦੇ ਤੂੰ ਸਾਡੀਆਂ ਤਾਂ ਬਾਅਦ ਚ ਪਾ ਦੀ, ਹਜੇ ਦੁਕਾਨਾਂ ਬੰਦ ਨੇ, ਗਿਆਨੀ ਕੋਲ ਜਾ। ਮੈਂ ਕਿਹਾ ਵੀ ਚਲ, ਮੈਂ ਬੰਦੇ ਨੂੰ ਕਿਹਾ, ਮੈਂ ਕਿਹਾ ਮੈਂ ਚਲਿਆ ਜਾਊਂਗਾ, ਕੋਈ ਗੱਲ ਨਹੀਂ। ਗਾਹਾਂ ਇੱਕ ਹੋਰ ਕੋਲ ਗਿਆ, ਉਹ ਕਹਾ ਯਾਰ ਤੂੰ ਗਿਆਨੀ ਕੋਲ ਜਾ। ਗਿਆਨੀ ਕੋਲ ਕੀ ਹੈ ਇਹ ਜੇ, ਸਾਨੂੰ ਵੀ ਦੱਸੋ ਕਿਹੜਾ Discount ਲਾਈ ਬੈਠੇ ਹੋ ਤੁਸੀਂ?
ਇਹ ਵਾਹਿਗੁਰੂ ਦੀ ਕਿਰਪਾ ਹੈ, ਵਾਹਿਗੁਰੂ ਦੀ ਕਿਰਪਾ ਹੈ, ਬੰਦੇ ਦੀ ਕੋਈ ਕਰਾਮਾਤ ਨਹੀਂ।
ਹਾਂਜੀ, ਸਹੀ ਗੱਲ ਆ ਜੀ।
ਇਹ ਪ੍ਰਮਾਤਮਾ ਦੀ ਮਿਹਰ ਹੈ, ਉਹ ਮਾਲਕ ਉਹ ਸਤਿਕਾਰ ਦਿੰਦਾ ਹੈ, ਪ੍ਰਮਾਤਮਾ ਤਰੱਕੀ ਦਿੰਦਾ ਹੈ, ਉਹੀ ਇੱਜ਼ਤ ਦਿੰਦਾ ਹੈ, ਉਹੀ ਜ਼ਿੱਲਤ ਦਿੰਦਾ ਹੈ।
ਹਾਂਜੀ, ਠੀਕ ਹੈ।
ਉਸ ਮਾਲਕ ਦੀ ਬੜੀ ਮਿਹਰਬਾਨੀ ਹੈ।
ਹਾਂਜੀ,
ਬਾਕੀ ਤੁਹਾਡੇ ਵੀਰਾਂ ਦਾ ਸਹਿਯੋਗ ਵੀ ਹੈ, ਠੀਕ ਹੈ ਨਹੀਂ?
ਠੀਕ ਹੈ ਜੀ। ਹਾਂਜੀ ਹਾਂਜੀ,
ਬਾਕੀ ਤੁਸੀਂ ਦੇਖ ਰਹੇ ਹੋ ਪ੍ਰਮਾਤਮਾ ਦੀ ਬੜੀ ਕਿਰਪਾ ਹੈ, ਰੰਗ ਭਾਗ ਲੱਗੇ ਹੋਏ ਨੇ।
ਸਹੀ ਗੱਲ ਆ ਜੀ।
ਐ ਹੈ ਵੀ ਕੁਆਲਿਟੀ ਵਾਈਜ਼ ਚੀਜ਼ ਵੇਚਦੇ ਆ, ਰੇਟ ਘੱਟ ਰੱਖਦੇ ਆ, ਮੁਨਾਫਾ ਥੋੜਾ।
ਹਾਂਜੀ, ਸਾਨੂੰ ਇਹੀ ਦੱਸਿਆ ਜੀ ਬੰਦਿਆਂ ਨੇ, ਕਹਿੰਦੇ ਵੀ ਕੁਆਲਿਟੀ ਵਾਈਜ਼ ਚੀਜ਼ ਆ, ਰੇਟ ਘੱਟ ਆ ਤੇ ਦੀਵਾਲੀ ਕਰਕੇ Discount ਵੀ ਲਾਇਆ ਹੋਇਆ, ਕਿਉਂਕਿ ਲੋਕਾਂ ਨੇ ਖਰੀਦਦਾਰੀ ਕਰਨੀ ਹੁੰਦੀ ਆ।
ਬਿਲਕੁਲ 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 ਬਿਲਕੁਲ
ਆਪਾਂ ਕਹਿੰਦੇ ਆ, ਆਪਾਂ ਵੀ ਕਹਿੰਦੇ ਵੀ ਕੋਈ ਵਧੀਆ ਦੁਕਾਨ ਤੇ ਆਵੇ ਬੰਦਾ ਕਿ ਨਹੀਂ।
ਬਿਲਕੁਲ ਠੀਕ ਹੈ, ਠੀਕ।
ਇੱਕ ਤੁਹਾਡੀ ਛੱਤ ਥੱਲੇ ਸਾਰਾ ਸਮਾਨ ਮਿਲ ਜਾਂਦਾ ਆ, ਸਾਰਾ ਤਰ੍ਹਾਂ ਦਾ ਸਮਾਨ ਆ।
ਹਾਂ ਹਾਂ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਤਰ੍ਹਾਂ ਦਾ।
ਤੇ ਸਾਨੂੰ ਦਿਖਾਇਓ ਗਾਹਕਾਂ ਨੂੰ, ਨਾਲੇ ਰੇਟ ਦੱਸਿਓ।
ਆ ਬਿਲਕੁਲ, ਆਜੋ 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 ਆਜੋ।
ਹਾਂ, ਇੱਥੋਂ ਕਰਦੇ ਆ ਆਪਾਂ ਸਟਾਰਟ।
ਆ ਦੇਖੋ,
ਆ ਪੁਤਲਾ ਵੀ ਤੁਸੀਂ ਤਾਂ ਬਾਹਲਾ ਘੈਂਟ ਰੱਖਿਆ ਹੈ, ਆ ਹੀਰੇ ਹੀ ਜੜਾ ਦੇ ਹੈ।
ਹਾਂ, ਇਹ ਬੋਲਦਾ ਵੀ ਹੈ ਜੀ ਇਹ। ਹਾਂ, ਜਿਹਦੇ ਨਾਲ ਪਿਆਰ ਹੋਵੇ ਉਹਨਾਂ ਬੋਲਦਾ ਹੈ।
ਬੋਲਦਾ ਵੀ ਆ? ਅੱਛਾ ਅੱਛਾ, ਫਿਰ ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ? ਹਾਂਜੀ, ਕਹਿੰਦਾ ਠੀਕ ਠਾਕ ਆ। ਆਜੋ।
ਆਹ ਦੇਖੋ ਜੀ, ਗਾਰਮੈਂਟਸ ਤੋਂ ਸ਼ੁਰੂ ਕਰ ਰਹੇ ਹਾਂ।
ਆਹ ਹੁੱਡੀਆਂ ਇਹ ਤੁਸੀਂ ਪਹਿਲਾਂ ਹੀ ਮੰਗਾ ਲਈਆਂ ਹੈ ਜੀ? ਹਾਂ
ਹਾਂ ਜੀ ਹਾਂ, ਹੁਣ ਸੀਜ਼ਨ ਆ ਰਿਹਾ, ਬਾਕੀ ਆਏ ਆ ਫੋਰਨ ਦੇ ਵਿੱਚ ਬੱਚੇ ਜਿਨ੍ਹਾਂ ਦੇ ਪੜ੍ਹਦੇ ਨੇ ਬਾਹਰ, ਉਹ 12 ਮਹੀਨੇ 30 ਦਿਨ ਲੈਂਦੇ ਰਹਿੰਦੇ ਨੇ, ਇਹ ਚੀਜ਼ਾਂ ਪਰਚੇਜ਼ ਕਰਦੇ ਰਹਿੰਦੇ ਆ ਲੈ ਕੇ।
ਹਾਂਜੀ, ਠੀਕ ਆ। ਹਾਂਜੀ ਹਾਂ। ਅੱਛਾ ਗਿਆਨੀ ਸਾਹਿਬ, ਤੁਸੀਂ ਜੇ ਕਿਸੇ ਨੇ ਬਾਹਰ ਮੰਨ ਲਓ ਪਾਰਸਲ ਕਰਾਉਣਾ ਹੋਵੇ ਉਹ ਕਰ ਦਿੰਦੇ ਹੋ?
ਬਿਲਕੁਲ, ਉਹ ਵੀ ਹੋ ਜਾਊ, ਬਿਲਕੁਲ ਹੋ ਜਾਊ।
ਮੈਂ ਕਿਹਾ ਨਾ ਛੱਡਿਆ ਨਹੀਂ ਕੁਛ, ਸਾਰੇ ਪਾਸੇ ਅੱਤੇ ਕਰਾਈ ਪਈ ਆ। ਦਿਖਾ ਦਿਓ ਚਲੋ ਇੱਧਰੋਂ, ਰੱਬ ਦੀ ਕਿਰਪਾ ਨਾਲ ਕਿ ਨਹੀਂ।
ਆਹ ਦੇਖੋ ਜੀ, ਹਰ ਤਰ੍ਹਾਂ ਬ੍ਰਾਂਡਡ ਮਾਲ ਹੈ, ਐ ਨਹੀਂ ਹੈ।
ਆਹ ਦੇਖੋ ਦਰਸ਼ਕੋ,
ਦੇਖੋ, ਕੁਆਲਿਟੀ ਵਾਈਜ਼ ਟੌਪ ਹੋਊਗਾ ਔਰ ਰੇਟ ਬੜੇ ਮਿਨੀਮਮ ਹੋਣਗੇ। ਇਹ ਨਹੀਂ ਹੈ ਵੀ ਬਸ, ਨਹੀਂ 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 ਨਹੀਂ, ਕੋਈ ਵੀ ਚੀਜ਼ ਤੁਸੀਂ ਜਿਹੜੀ ਮਰਜ਼ੀ ਚੱਕ ਲਓ।
ਮੈਨੂੰ ਤਾਂ ਮਹਿੰਗਾ ਲੱਗਦਾ ਦੇਖਣ ਨੂੰ ਇਹ। ਹਾਂ, ਜਿਹੜੇ
ਦੇਖੋ, ਆਹ ਜੀਨ ਦੀ ਪੈਂਟ ਹੈ, 500 ਤੋਂ ਸਟਾਰਟ ਹੈ।
500 ਤੋਂ ਸਿਰਫ।
ਮੈਂ ਕਹਣਾ
ਦਿਖਾਓ ਇੱਕ ਅੱਧਾ ਪੀਸ ਦਿਖਾਓ। ਚਲੋ 500 ਵਾਲਾ ਪੀਸ ਵੀ ਅਸੀਂ ਦੇਖ ਲੈਂਦੇ ਹਾਂ, ਅਸੀਂ ਹੋਰ ਵੀ ਦੁਕਾਨਾਂ ਤੇ ਜਾਂਦੇ ਹਾਂ।
ਦੇਖੋ, ਜਿੰਨਾ ਮਰਜ਼ੀ ਇਹਨੂੰ ਧੋਈ ਜਾਓ, ਕੋਈ ਦਿੱਕਤ ਨਹੀਂ ਆਊ, 1% ਵੀ ਕੋਈ ਪ੍ਰੋਬਲਮ ਨਹੀਂ ਆਊਗੀ।
ਹਾਂ, ਇਹ 500 ਦੀ ਜੀ,
500, 550, 600, 700, 1300, 1400 ਤੱਕ ਪਈ ਹੈ ਵੈਰਾਈਟੀ।
13 ਜਾਨੀ ਆ 500 ਦੀ ਆ।
ਬਿਲਕੁਲ ਹਾਂਜੀ, ਜਿੰਨਾ ਮਰਜ਼ੀ ਧੋਵੋ, ਕੋਈ ਦਿੱਕਤ ਨਹੀਂ।
ਇਹ ਤਾਂ ਦੁਕਾਨ ਵਾਲੇ ਸਾਨੂੰ 1400-1500 ਦੀ ਦਿੰਦੇ ਨੇ ਇਹ ਜੀ।
ਬਸ ਐਂ ਹਰ ਇੱਕ ਦੇ ਆਪਣਾ ਆਪਣਾ ਸਿਸਟਮ ਬਣਾਇਆ ਹੋਇਆ।
ਮੈਂ ਤਾਂ ਹੀ ਕਢਾਇਆ ਪੀਸ ਵੀ ਦੇਖੋ ਵੀ ਜਿਹੜਾ।
ਸਾਡਾ ਫੋਕਸ ਹੈ, ਸਾਡਾ ਫੋਕਸ ਹੈ ਵੀ ਰੇਟ ਰੱਖਣੇ ਨੇ ਜਾਇਜ਼, Sale ਕਰਨੀ ਹੈ ਜ਼ਿਆਦਾ ਤੋਂ ਜ਼ਿਆਦਾ।
ਹਾਂਜੀ, ਠੀਕ ਆ ਜੀ, ਸਹੀ ਗੱਲ ਆ ਜੀ,
ਇੱਕ ਕਸਟਮਰ 10 ਕਸਟਮਰ ਨੂੰ ਜੋੜਦਾ ਹੈ ਔਰ ਇੱਕ ਕਸਟਮਰ 10 ਨੂੰ ਤੋੜਦਾ ਵੀ ਹੈ।
ਸਹੀ ਗੱਲ ਆ ਜੀ।
ਦੇਖੋ, ਜੇ ਆਪਾਂ ਸਹੀ ਚੱਲਾਂਗੇ ਤਾਂ ਬੰਦਾ ਜੋੜੂਗਾ, ਸਿੱਧੀ ਜਿਹੀ ਗੱਲ ਹੈ ਪੰਜਾਬੀ।
ਹਾਂਜੀ ਹਾਂ, ਹਾਂਜੀ। ਇੱਕ ਅੱਧੀ ਪੈਂਟ ਹੋਰ ਕੱਢ ਦਿਓ ਜੀ, ਜਾਂ ਲੋਅਰ ਕੱਢ ਦਿਓ।
ਲਓ ਦੇਖੋ ਜੀ,
ਦੇਖੋ ਦਰਸ਼ਕੋ, ਯਾਨੀ ਇਹੋ ਜਿਹੀਆਂ ਪੈਂਟਾਂ ਮੈਂ ਵੀ ਲੈਂਦਾ ਰਹਿਣਾ, ਸਟ੍ਰੈਚੇਬਲ ਨੇ, ਘੱਟੋ 1200-1300 ਤੋਂ ਯਾਨੀ 1400 ਤੋਂ ਘੱਟ ਨਹੀਂ ਦਿੰਦੇ ਹੈਗੇ ਜੀ।
ਸਟ੍ਰੈਚੇਬਲ ਨੇ। ਲਓ ਦੇਖੋ,
ਅਸੀਂ ਆ ਮੇਰੇ ਪਾਈ ਹੋਈ ਆ, ਮੈਂ 1600 ਦੀ ਲਈ ਆ ਮੈਂ ਕਹੀ।
ਬਿਲਕੁਲ ਬਿਲਕੁਲ। ਲਓ, ਕਾਟਨ ਦੀਆਂ ਸ਼ਰਟਾਂ ਨੇ ਪ੍ਰਿੰਟਡ, ਇਹ 350।
ਹਾਂਜੀ, ਇਹ ਕਿੰਨੇ ਦੀ? ਸਿਰਫ 350 ਦੀ, ਪਿਓਰ ਕਾਟਨ ਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਆ ਗਿਆ ਟਰੈਕ ਸੂਟ, ਦੇਖੋ, ਇਹ ਨਾਲ ਆ ਦੇਖੋ ਲੋਅਰ ਆ ਬੜੀ ਜ਼ਬਰਦਸਤ।
ਹਾਂਜੀ, ਬੜਾ ਮੋਟਾ ਵਧੀਆ ਦਾ ਕੁਆਲਿਟੀ ਬਾਈ ਤਾਂ ਪੂਰਾ ਵਧੀਆ ਜੀ।
ਮੈਂ ਕਹਿੰਦਾ ਵੀਰ ਜੀ, 0 ਡਿਗਰੀ ਟੈਂਪਰੇਚਰ ਚ ਪਾਓ ਤੁਸੀਂ।
ਹਾਂ, ਇੱਕ ਹੁੱਡੀ ਵੀ ਦਿਖਾਓ ਜੀ, ਬਾਹਲੀਆਂ ਚਮਕਦੀਆਂ ਨੇ, ਰੰਗ ਬਾਹਲੇ ਸੋਹਣੇ ਲੱਗਦੇ ਨੇ ਤੁਹਾਡੇ।
ਲਓ ਦੇਖੋ, ਲਓ, ਇਹ ਦਿਲਜੀਤ ਦੋਸਾਂਝਾਂ ਵਾਲੇ ਨੇ ਪਾਈ ਹੈ ਵੀਰ ਜੀ ਇਹ।
ਹਾਂ, ਅੱਛਾ, ਦੇਖੋ ਦਰਸ਼ਕੋ, ਚੈੱਕ ਕਰ ਲਓ ਤੁਸੀਂ, ਇਹ ਸਮਾਨ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣਾ ਹੈਗਾ, ਇਹ ਸਿਰਫ ਗਿਆਨੀ ਕੋਲ ਹੀ ਮਿਲੂਗਾ, ਨੋਟ ਕਰੀ ਜਾਓ।
ਦੇਖੋ, ਵਾਹਿਗੁਰੂ ਦੀ ਕਿਰਪਾ ਹੈ, ਵਾਹਿਗੁਰੂ।
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਵੀਰ ਜੀ 950 ਹੀ ਦਿਆਂਗੇ ਆਪਾਂ।
ਸਿਰਫ 950 ਦੀ।
ਜੇ ਬਾਰਗੇਨਿੰਗ ਕਰੀਏ 1500, 1800, ਨਾ, ਇਹ ਕੰਮ ਨਹੀਂ ਕਰਨਾ, ਫਿਕਸ ਰੇਟ ਹੈ
ਮੈਨੂੰ ਪਤਾ ਜੀ, ਆਪਾਂ ਦੁਕਾਨਾਂ ਤੇ ਜਾਂਦੇ ਰਹਿੰਦੇ ਹਾਂ ਜੀ, ਪਤਾ ਹਾਂ। ਖੰਨੇ ਵਗੈਰਾ 2000 ਤੋਂ 2500 ਤੋਂ ਘੱਟ ਨਹੀਂ ਬੋਲਣੀ ਕਿਸੇ ਨੇ।
ਬਿਲਕੁਲ।
ਆਰਟ ਕਲਰ ਦੇਖ ਲਓ, ਸਮਰ ਕੈਮਰਾ ਮਾਰਨੀ ਕਰਾਂ ਕਲਰਾਂ ਦੇ, ਪੈਂਟਾਂ ਦੇ ਦੇਖ ਲਓ ਸਾਰੀਆਂ ਦਰਸ਼ਕੋ, ਬੂਟ ਵਗੈਰਾ ਵੀ ਪਏ ਨੇ, ਸਾਰਾ ਕੁਝ ਮਿਲ ਜੂ ਤੁਹਾਨੂੰ, ਕੰਬਲ ਕੁੰਬਲ ਜੋ ਮਰਜ਼ੀ ਲੈ ਲਓ।
ਆ ਕਲਰ ਦੇਖ ਲਓ, ਆ ਕਲਰ ਕਿੰਨੇ
ਤੇ ਚਲੋ ਅੱਗੇ ਵਧਦੇ ਆ ਆਪਾਂ, ਹੋਰ ਦੇਖਦੇ ਹਾਂ। ਸਮਾਨ ਤਾਂ ਗਿਆਨੀ ਜੀ ਕੋਲ ਬਹੁਤ ਆ।
ਆ ਕਾਟਨ ਦੀ ਸ਼ਰਟ ਹੈ, ਦੇਖੋ।
ਦੇਖੋ, ਆਹ ਦੇਖੋ, ਮਾਰੀ ਕੈਮਰਾ।
ਆ ਦੇਖੋ,
ਸ਼ਰਟਾਂ ਹੀ ਬੜੀਆਂ ਘੈਂਟ ਨੇ ਜੀ, ਤੁਸੀਂ ਸਾਰੇ ਕੋਕੇ ਪੀਸ ਰੱਖੇ ਹੋਏ ਆ।
ਬਰਬਰੀ ਦਾ ਮਾਲ ਹੈ, ਦੇਖੋ, ਫਸਟ ਕਾਪੀ।
ਦੇਖੋ ਸਾਰੇ ਬੰਬ ਤੋਂ ਬੰਬ ਇੱਕ ਤੋਂ। ਤੁਸੀਂ ਦੀਵਾਲੀ ਦੇ ਪਟਾਕੇ ਪਹਿਲਾਂ ਹੀ ਰੱਖੀ ਫਿਰਦੇ ਹੋ, ਹਜੇ ਦੀਵਾਲੀ ਬਾਅਦ ਚ ਆਉਣੀ ਆ ਹੈ।
ਬਿਲਕੁਲ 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 ਬਿਲਕੁਲ। ਸਾਡਾ ਮਨੋਰਥ ਇਹੀ ਹੈ ਵੀ ਸੇਲ ਜ਼ਿਆਦਾ ਕਰਨੀ ਹੈ, ਪ੍ਰੋਫਿਟ ਥੋੜਾ ਰੱਖਣਾ ਹੈ ਔਰ ਕੁਆਲਿਟੀ ਵੇਚਣੀ ਹੈ ਬੈਸਟ।
ਹਾਂ, ਸਾਰੇ ਮੈਂ ਕਹਿੰਦਾ ਜੀ ਸਿਰੇ ਤੋਂ ਸਿਰੇ ਪੀਸ ਨੇ, ਬੰਦਾ ਕੋਈ ਮੁੜਦਾ ਨਹੀਂ। ਮੇਰਾ ਤਾਂ ਜੀ ਕਰਦਾ ਨਾ ਮੈਂ ਆਹੀ ਚੱਕ ਕੇ ਇੱਕ ਬੈਗ 'ਚ ਪਵਾ ਲਾਂ ਆਪਦੇ 'ਚ ਵੀ ਰੱਖਣਾ ਹੈ ਜੀ।
ਪਾ ਦਾਂਗੇ, ਪਾ ਦਾਂਗੇ। ਆ ਡਬਲ ਪਾਕਟ ਸ਼ਰਟ ਆ ਗਈ, ਆ ਕਾਟਨ ਚੈੱਕ ਸ਼ਰਟ ਆ ਗਈ, ਆ ਡੈਨਿਮ ਸ਼ਰਟ ਆ ਗਈ, ਦੇਖੋ।
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਆ ਕਾਟਨ ਦੇਖੋ।
ਇਹ ਕਿੱਥੇ ਤੱਕ ਨੇ ਜੀ ਆਪਣੀਆਂ ਸ਼ਰਟਾਂ ਦੇ?
ਇਹ ਦੇਖੋ ਵੀਰ ਜੀ, 350, 400, 500, 600, 600 ਦੇ ਵਿੱਚ ਟੌਪ ਦੀ ਸ਼ਰਟ ਆ ਜਾਂਦੀ ਹੈ, ਪੂਰੀ ਸਿਰਾ, ਪੂਰੀ ਸਿਰਾ, ਪੂਰੀ ਸਿਰਾ, ਹਾਂ, ਪੂਰੀ ਸਿਰਾ, ਪੂਰੀ ਸਿਰਾ, ਬਿਲਕੁਲ ਬਿਲਕੁਲ।
ਬਸ ਕਹਿੰਦੇ ਲਾਸਟ 600 ਦੇ ਵਿੱਚ ਟੌਪ ਦੀ ਆ ਪੂਰੀ ਸਿਰਾ, ਜਿਹਨੂੰ ਆਪਾਂ ਕੋਕਾ ਕਹਿੰਦੇ ਆ, ਅੱਤ ਐਂਡ ਪੰਜਾਬੀ ਕਹਿੰਦੇ ਨੇ ਵੀ ਐਂਡ ਆ।
ਆ ਟਰੈਵਲਿੰਗ ਬੈਗ ਹੈ, ਦੇਖੋ,
ਆਹ ਦੇਖੋ ਬੈਗ ਆ ਗਏ ਦਰਸ਼ਕੋ,
ਆ ਕੋਚ ਦਾ ਬੈਗ ਹੈ।
ਹਰ ਇੱਕ ਚੀਜ਼ ਮਿਲੂ ਤੁਹਾਨੂੰ, ਹਰ ਇੱਕ ਚੀਜ਼ ਇੱਥੇ। ਨਾਲੇ ਕੋਈ ਕੁਆਲਿਟੀ ਵਾਈਜ਼ ਪੂਰੀ ਇੱਕ ਨੰਬਰ, ਐ ਨਹੀਂ ਹੈਗਾ ਵੀ ਐਵੇਂ ਪਈਆਂ ਨੇ ਚੀਜ਼ਾਂ।
ਬਾਕੀ ਸਾਡਾ ਨਾਲ ਇੱਕ ਲਾਈਨ ਹੋਰ ਹੈ, ਹੈਂਡਲੂਮ ਲਾਈਨ ਹੈ ਸਾਡੀ।
ਠੀਕ ਆ ਜੀ,
ਉਹਦੇ ਵਿੱਚ ਦੇਖੋ ਜਿਵੇਂ ਟੇਬਲ ਕਵਰ ਆ ਜਾਂਦੇ ਨੇ, ਠੀਕ ਹੈ ਜੀ।
ਅੱਛਾ ਜੀ, ਹਾਂਜੀ ਹਾਂਜੀ, ਠੀਕ ਆ ਜੀ।
ਆ ਆ ਗਿਆ ਦੇਖੋ ਜੀ ਨਾਲ ਇਹ ਫ੍ਰਿਜ ਟੌਪ ਆ ਗਿਆ। ਹਾਂ, ਆ
ਅੱਛਾ, ਫਰਿੱਜਾਂ ਦੇ, ਏਸੀਆਂ ਦੇ, ਟੇਬਲਾਂ ਦੇ ਕਵਰ ਸਾਰੇ ਰੱਖੇ ਹੋਏ ਆ ਜੀ।
ਬਿਲਕੁਲ ਕਵਰ ਨੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਦੇਖੋ ਆ ਗਈਆਂ ਬੈੱਡ ਸ਼ੀਟਸ ਆ ਗਈਆਂ, ਆ ਕੁਸ਼ਨ ਕਵਰ ਆ ਗਏ, ਠੀਕ ਹੈ ਜੀ।
ਬੈੱਡ ਸ਼ੀਟਸ ਆ ਗਈ, ਹਾਂਜੀ,
ਆ ਆ ਗਈ ਫਲੋਰਿੰਗ, PVC flooring, washable, waterproof,
ਫਲੋਰਿੰਗ ਮੈਟ ਆ ਗਏ। ਹਾਂਜੀ ਜੀ, ਅੱਜ ਕੱਲ ਮੈਂ ਕਹਣਾ ਜੀ ਅੱਜ ਕੱਲ ਜੇ ਇਹ ਲਵਾਵੇ ਤਾਂ ਬਾਲੇ ਵਧੀਆ ਨੇ, ਮੈਂ ਕਹਿੰਦਾ ਨਹੀਂ।
ਬਿਲਕੁਲ ਚੀਪ ਐਂਡ ਬੈਸਟ।
ਹਾਂ ਹਾਂ,
ਦੇਖੋ ਸਟਾਕ ਕਲੀਅਰ ਸੇਲ ਲਾਈ ਹੈ, 10 ਰੁਪਏ ਸਕੁਅਰ ਫੁੱਟ।
ਸਮਰ ਮਾਰ ਦੇ ਕੈਮਰਾ ਦੇਖ ਲਾ, ਸੇਲ ਲੱਗੀ ਹੋਈ ਹੈ ਇਹਦੇ ਉੱਤੇ, ਆਹ ਦੇਖ ਲਾ ਤੂੰ।
ਆ ਗਿਆ Wallpaper, ਜੇ ਦੀਵਾਰਾਂ ਤੇ ਸਲਾਬ ਵਗੈਰਾ ਹੈ, ਕੋਈ ਮਤਲਬ ਰੰਗ ਨਹੀਂ ਟੁੱਕਦਾ ਹੈਗਾ, ਤਾਂ ਇਹ ਤੁਸੀਂ ਲਗਾ ਸਕਦੇ ਹੋ ਬੇਝਿਜਕ।
ਅੱਛਾ ਜੀ, ਹਾਂਜੀ ਹਾਂਜੀ। ਇਹ Wallpaper ਆਪਣਾ ਮੰਨ ਲਓ ਕਿੱਥੋਂ ਤੇ ਸਟਾਰਟ ਹੁੰਦਾ ਜੀ?
ਇਹ ਵੀਰ ਜੀ ਸਿਰਫ 5 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੈ।
5 ਰੁਪਏ ਸਕੁਅਰ ਫੁੱਟ ਤੋਂ ਸਟਾਰਟ ਆ ਤੇ
ਵਾਸ਼ੇਬਲ ਹੈ ਨਾਲੇ, ਵੱਡੀ ਗੱਲ ਇਹ ਹੈ ਵਾਸ਼ੇਬਲ।
ਵਾਸ਼ੇਬਲ।
ਜਿੱਥੇ ਕੋਈ ਦੀਵਾਰ ਤੇ ਕੋਈ Wallpaper ਨਹੀਂ ਖੜਦਾ, ਪੇਂਟ ਨਹੀਂ ਖੜਦਾ, ਤੁਸੀਂ ਆਹ ਲਗਾਓ, ਬੇਧੜਕ ਹੋ ਗਏ।
ਹਾਂ, ਤੇ ਜਿਹੜਾ ਮੈਟ ਆਪਣੇ ਉਹ,
ਮੈਟ 10 ਰੁਪਏ ਸਕੁਅਰ ਫੁੱਟ ਔਰ 8 ਰੁਪਏ, ਦੋ ਕੁਆਲਿਟੀਆਂ ਨੇ।
ਅੱਛਾ, ਜਿਵੇਂ ਤਾਂ ਸੋਹਣਾ ਬਹੁਤ ਲੱਗਦਾ, ਜਿਵੇਂ ਲੱਕੜੀ ਲੱਗੀ ਹੁੰਦੀ ਆ ਕਿ ਨਹੀਂ, ਆਪਣਾ ਉਵੇਂ ਹੀ ਹੋ ਜਾਊਗਾ ਜਮੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਸੋਹਣਾ ਕਰਕੇ ਲੈ ਕੇ ਆਏ ਆ ਜੀ, ਸੋਹਣਾ ਕਰਕੇ ਵੇਚਦੇ ਆ।
ਹਾਂ, ਤੁਹਾਡੀ ਚੀਜ਼ਾਂ ਸੋਹਣੀਆਂ ਵੀ ਨੇ ਤੇ ਸਸਤੀਆਂ ਵੀ ਨੇ ਤੇ ਮਨ ਨੂੰ ਭਾਉਂਦੀਆਂ ਵੀ ਨੇ ਜੀ। ਇੱਥੇ ਜਾ ਕੇ ਤਾਂ ਜੀ ਕਰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਸੌਣ ਲੱਗੇ।
ਯਾਨੀ ਜਿੰਨਾ ਤੁਹਾਡਾ ਨਾਂ ਸੁਣਿਆ ਤੀ ਉਦੋਂ ਕਿਤੇ ਉੱਤੇ ਆ ਜੀ। ਆਪਾਂ ਐਵੇਂ ਰੱਬ ਆ ਵੀ Wallpaper ਨੇ ਸਾਰੇ ਜੀ।
ਇਹ ਸਾਰੇ ਵੀਰ ਜੀ ਹੈਗੇ ਨੇ, ਦਸਤਰਖਾਨ ਕਹਿੰਦੇ ਨੇ ਇਹਨਾਂ ਨੂੰ।
ਅੱਛਾ ਜੀ।
ਇਸਲਾਮ ਧਰਮ ਦੇ ਵਿੱਚ ਹੈ ਵੀ ਕੋਈ ਵੀ ਚੀਜ਼ ਅਗਰ ਖਾਣਾ ਖਾਣਾ ਥੱਲੇ ਵਿਛਾ ਕੇ ਖਾ ਕੇ ਨਾ ਦਸਤਰਖਾਨ ਤੇ, ਜੇ ਖਾਣਾ ਗਿਰਦਾ ਹੈ ਤਾਂ ਦਸਤਰਖਾਨ ਤੋਂ ਚੱਕ ਕੇ ਆਪਾਂ ਦੁਬਾਰਾ ਖਾ ਸਕਦੇ।
ਹਾਂਜੀ। ਅੱਛਾ, ਠੀਕ ਆ ਜੀ।
ਇਹਨੂੰ ਦਸਤਰਖਾਨ ਕਹਿੰਦੇ ਨੇ। ਇਹ ਦਸਤਰਖਾਨ ਦੀ ਸਾਰੀ ਵੈਰਾਈਟੀ ਹੈ ਸਾਡੇ ਕੋਲ।
ਦਸਤਰਖਾਨ ਕਹਿੰਦੇ ਨੇ।
ਸਾਡੇ ਕੋਲ ਮੁਸਲਿਮ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
ਵੀਰ, ਪਹਿਲਾਂ ਤਾਂ ਆਪਣੇ ਵੀਰਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਦਲਜੀਤ ਸਿੰਘ ਪਠਲ ਕਾਲਾਬੂਲਾ, ਸ਼ੇਰਪੁਰ ਲਾਗੇ ਪਿੰਡ ਪੈਂਦਾ ਆਪਣਾ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ।
ਤੁਸੀਂ ਸ਼ੇਰਪੁਰ ਕੋਲੋਂ ਆਏ ਹੋ ਯਾਨੀ ਇੱਥੇ? ਹਾਂ, ਸਪੈਸ਼ਲ ਆਏ ਹੋ।
ਹਾਂਜੀ ਹਾਂਜੀ, ਸਪੈਸ਼ਲ ਹੈ, ਸਪੈਸ਼ਲ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ Gyani Di Hatti ਤੇ ਇੰਨਾ ਉਹ ਚੱਲਦਾ ਚੱਲਦਾ, ਇੰਨੇ ਸਸਤੀਆਂ ਚੀਜ਼ਾਂ ਦੇ ਰਿਹਾ?
ਇਹਨਾਂ ਦਾ ਅਸੀਂ ਸਰਦਾਰ ਜੀ ਦਾ ਨਾਂ ਸੁਣਿਆ ਸੀਗਾ, ਨਾਂ ਸੁਣ ਕੇ ਹੀ ਆਇਆ।
ਅੱਛਾ ਅੱਛਾ,
ਠੀਕ ਆ,
ਯਾਨੀ ਤੁਹਾਨੂੰ ਨਾਂ ਸੁਣ ਕੇ ਆਏ ਹੋ ਹੈਂ?
ਨਾਂ ਸੁਣ ਕੇ ਕੁਆਲਿਟੀ ਵੀ ਹੈ, ਚੀਜ਼ ਵੀ ਵਧੀਆ, ਮਨ ਨੂੰ ਵੀ ਲੱਗੀ, ਲੈ ਵੀ ਆ ਮਾਲ।
ਅੱਛਾ, ਹਾਂ, ਠੀਕ ਆ।
ਅਸੀਂ
ਤੁਸੀਂ ਕੀ ਕੀ ਲਿਆ, ਮੰਨ ਲਾ ਕੀ ਕੀ ਖਰੀਦਿਆ ਇੱਥੋਂ ਤੁਸੀਂ?
ਅਸੀਂ ਵੀ Wallpaper ਲਿਆ।
ਅੱਛਾ
ਠੀਕ ਹੈ, ਸਾਰਾ Wallpaper ਹੀ ਲੈਣ ਆਏ ਸੀ ਸਪੈਸ਼ਲ, Wallpaper ਲੈ ਕੇ ਵੀ ਗਏ।
ਅੱਛਾ, Wallpaper ਵਾਸਤੇ। ਠੀਕ ਆ,
ਠੀਕ ਹੈ, ਇੱਕ ਮੈਟ ਲੈ ਕੇ ਆਏ ਥੱਲੇ ਵਿਛਾਉਣ ਨੂੰ, ਬਹੁਤ ਵਧੀਆ ਕੁਆਲਿਟੀ ਹੈ।
ਠੀਕ ਆ ਜੀ। ਹਾਂਜੀ ਹਾਂਜੀ।
ਹਾਂਜੀ,
ਕਿਵੇਂ ਦੀ ਲੱਗੀ ਤੁਹਾਨੂੰ ਮੰਨ ਲਾ ਇਹਨਾਂ ਦਾ ਬੇਬੀ ਯਾਰ ਮੱਥੋਂ ਦੁਕਾਨ ਇਹਨਾਂ ਦਾ ਸਾਰਾ ਸਮਾਨ ਸਾਰਾ?
ਸਰਦਾਰ ਜੀ ਦਾ ਇੱਕ ਤਾਂ ਮਿਲ ਵਰਤਨ ਬਹੁਤ ਸੋਹਣਾ।
ਠੀਕ ਆ ਜੀ।
ਠੀਕ ਹੈ ਜੀ, ਪੂਰਾ ਵਧੀਆ ਗਾਈਡ ਕਰਦੇ ਨੇ, ਕੋਈ ਪ੍ਰੋਬਲਮ ਨਹੀਂ, ਸੌਦਾ ਸਹੀ ਦੇਣਗੇ।
ਹਾਂਜੀ, ਠੀਕ ਆ ਜੀ। ਠੀਕ ਆ ਜੀ। ਹਾਂਜੀ, ਹਾਂ, ਹਾਂਜੀ, ਹਾਂ।
ਠੀਕ ਹੈ ਜੀ, ਬਾਕੀ ਪਿਆਰ ਕਰਦੇ ਨੇ ਗਾਹਕ ਨਾਲ। ਠੀਕ ਹੈ,
ਬਾਕੀ ਆਈਟਮ ਸਾਰੀ ਮਿਲਦੀ ਹੈ ਇੱਕ ਛੱਤ ਥੱਲੇ।
ਆਈਟਮ 0 ਤੋਂ ਲੈ ਕੇ 100 ਤੱਕ ਜਿਹੜੀ ਮਰਜ਼ੀ ਆਈਟਮ ਲਓ।
ਸਹੀ ਗੱਲ ਆ।
ਠੀਕ ਹੈ, ਸਾਰਾ ਕੁਝ ਮਿਲੂ, ਤੁਸੀਂ ਖਾਲੀ ਨਹੀਂ ਮੁੜੋਗੇ ਦੁਕਾਨ
ਹਾਂ, ਇੱਕ ਛੱਤ ਥੱਲੇ, ਉਹ ਵੀ ਪੂਰੇ ਵਧੀਆ ਰੇਟ ਤੇ ਦਿੰਦੇ, ਵਧੀਆ ਰੇਟ ਤੇ ਦਿੰਦੇ ਨੇ ਕਿ ਨਹੀਂ?
ਸਾਰੇ। ਹਾਂ, ਪੂਰੇ ਵਧੀਆ ਜੀ,
ਹਾਂ ਹਾਂ। ਤੁਸੀਂ ਸੰਤੁਸ਼ਟ ਹੋ ਇਹਨਾਂ ਤੋਂ?
ਪੂਰਾ ਵਧੀਆ ਜੀ। ਅਸੀਂ ਸ਼ੇਰਪੁਰ ਧੂਰੀ ਛੱਡ ਕੇ ਮਲੇਰਕੋਟਲੇ ਆਏ ਹਾਂ।
ਖੁਸ਼ ਹੋ? ਹਾਂ ਹਾਂ। ਅੱਛਾ ਅੱਛਾ, ਇਹਦਾ ਸ਼ਹਿਰ ਛੱਡ ਕੇ ਆਪਣੇ।
ਹਾਂਜੀ, ਸਾਰਾ ਸ਼ਹਿਰ ਛੱਡ ਕੇ ਜੀ। ਠੀਕ ਹੈ ਜੀ,
ਠੀਕ ਆ, ਠੀਕ ਆ। ਮੰਨ ਲਾ ਹੋਰ ਜਿਹੜੇ ਨਵੇਂ ਬੰਦਿਆਂ ਨੂੰ ਵੀ ਮੈਸੇਜ ਦਵੇਂਗੇ ਜ਼ਰੂਰ, ਕਿਉਂਕਿ ਵਧੀਆ ਚੀਜ਼ ਦਾ ਦੇਣਾ ਚਾਹੀਦਾ।
ਮੈਸੇਜ ਦਵਾਂਗੇ ਦਵਾਂਗੇ ਜੀ। ਹਾਂਜੀ ਹਾਂ,
ਆਪਣਾ ਵੀ ਵਧੀਆ ਹੀ ਵੀਡੀਓ ਤਾਂ ਹੀ ਬਣਾਉਂਦੇ ਆ ਵੀ ਲੋਕਾਂ ਦਾ ਕਿਸੇ ਦਾ ਫਾਇਦਾ ਹੋ ਜਾਵੇ ਕਿ ਨਹੀਂ?
ਫਾਇਦਾ ਹੋਊ ਜੀ, ਫਾਇਦਾ।
ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ।
ਹਾਂਜੀ ਹਾਂ, ਵੀਰ ਭਾਈ ਦਾ ਹੋਰ ਫਾਇਦਾ ਹੋਊਗਾ, ਸਾਡੀ ਵੀਡੀਓ ਦੇਖੂਗਾ।
ਹਾਂ ਹਾਂ ਹਾਂ, ਸਹੀ ਗੱਲ ਆ।
ਠੀਕ ਆ, ਹੋਰ ਦੇਖੂਗਾ। ਅਸੀਂ ਯਾਨੀ Wallpaper ਅਸੀਂ ਮੇਰੇ ਕੋਲ ਹੋਰ ਦੇ ਵੀ ਦੇਖੇ ਨੇ, ਪਰ ਇਹਨਾਂ ਸਾਨੂੰ ਰੇਟ ਵੀ ਸਹੀ ਲੱਗਿਆ।
ਹਾਂ, ਠੀਕ ਆ, ਠੀਕ ਆ ਜੀ, ਠੀਕ ਆ।
ਠੀਕ ਆ, ਜਾਇਜ਼ ਰੇਟ ਨੇ।
ਹਾਂਜੀ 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 ਹਾਂਜੀ।
ਠੀਕ ਆ, ਗਾਈਡ ਵਧੀਆ ਕਰਦੇ ਮੇਨ ਉਹਨਾਂ ਦਾ ਇਹ।
ਜੀ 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 ਜੀ।
ਠੀਕ ਹੈ, ਓਕੇ ਵੀਰੇ, ਠੀਕ ਹੈ ਜੀ, ਓਕੇ ਵੀਰੇ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਕੀਮਤੀ ਸਮਾਂ ਦਿੱਤਾ ਸਾਨੂੰ, ਧੰਨਵਾਦ। ਠੀਕ। ਇਹ ਬਲੈਂਕਟ ਨੇ ਜੀ, ਇਹ ਵੀ ਬੜੇ ਮੋਟੇ ਆ ਜੀ।
ਹਾਂਜੀ ਹਾਂਜੀ ਹਾਂ, ਇਹ ਬਾਏ weight ਦਿੰਦੇ ਆ ਅਸੀਂ 300 ਰੁਪਏ ਕੇਜੀ, 300 ਰੁਪਏ ਕਿਲੋ ਦੇ ਹਿਸਾਬ ਨਾਲ ਪੂਰਾ ਵਧੀਆ ਟੌਪ ਦਾ ਮਾਲ ਹੈ।
ਹਾਂ, ਅੱਛਾ ਜੀ, ਠੀਕ ਆ। ਸਰਦਾਰ ਸਾਹਿਬ, ਇੱਕ ਮੈਨੂੰ ਗੱਲ ਬੜੀ ਵਧੀਆ ਲੱਗੀ ਤੁਹਾਡੀ ਵੀ ਤੁਸੀਂ, ਤੁਹਾਡਾ ਬੋਲ ਚਾਲ ਤਾਂ ਵਧੀਆ ਹੈਗਾ ਹੀ ਆ, ਜਿਹੜਾ ਤੁਹਾਡਾ ਮਾਲ ਆ ਨਾ ਕੁਆਲਿਟੀ ਵਾਏ ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ।
ਕੁਆਲਿਟੀ ਤੁਸੀਂ ਇੱਕ ਨੰਬਰ ਦੀ ਬੈਸਟ ਕੁਆਲਿਟੀ ਦਾ ਮਾਲ ਰੱਖਿਆ ਹੋਇਆ, ਐ ਨਹੀਂ ਹੈਗਾ ਆਹ ਬੈਗ ਪਏ ਨੇ ਇਹ ਦੇਖ ਲਓ, ਐ ਥੋੜਾ ਵੀ ਬੰਦਾ ਕਹਿ ਦੂਗਾ, ਅਗਲਾ ਐ ਕਹੂਗਾ ਵੀ ਇਹ ਤਾਂ ਮਾਲ ਦੇ ਵਿੱਚੋਂ ਚੰਗੇ ਮਹਿੰਗੇ ਵਾਲੇ ਲਏ ਹੋਏ ਨੇ। ਇਹ ਕੀ ਪ੍ਰਾਈਸ ਦੇ ਨੇ ਜੀ ਆਪਣੇ ਇਹ?
ਇਹ ਵੀਰ ਜੀ ਕੋਈ 400 ਹੈ, ਕੋਈ 600 ਹੈ, ਕੋਈ 800 ਹੈ।
ਬਸ ਜੀ।
ਹਾਂਜੀ, ਬਸ ਐਂ ਹੀ ਚੱਲਦਾ ਜੀ ਕੰਮ ਆਪਾਂ।
ਉਧਰ ਸਰਦਾਰ ਕੋ ਵਧੀਆ ਲੈਦਰ ਲੱਗਿਆ ਹੋਇਆ, ਐ ਨਹੀਂ ਵੀ ਇਹ ਉਹ ਆ ਕੱਛੇ ਵਗੈਰਾ ਲੈਣਾ ਸਾਰਾ ਕੁਝ ਆ ਜੀ।
ਦੇਖੋ, ਆ Jeans ਆ।
ਦੇਖੋ, ਸਾਰਾ ਬ੍ਰਾਂਡਡ ਮਾਲ ਲੱਗਿਆ ਹੋਇਆ।
ਹਾਂਜੀ, ਦੇਖੋ ਜੀ, ਆ ਟਾਵਲਸ ਆ ਗਏ ਸਾਰੇ, ਹਰ ਤਰ੍ਹਾਂ ਦੇ ਟਾਵਲ।
ਹਾਂਜੀ, ਟਾਵਲ ਕਿੱਥੋਂ ਕਿਤੇ ਸਟਾਰਟ ਹੋ ਜਾਂਦਾ ਜੀ ਆਪਣੇ?
ਟਾਵਲ ਸ਼ੁਰੂ ਹੋ ਜਾਂਦਾ ਵੀਰ ਜੀ, ਅਗਰ ਬਾਡੀ ਟਾਵਲ ਲੈਣਾ 150 ਤੋਂ ਸਟਾਰਟ ਹੈ, ਅਗਰ ਹੈਂਡ ਟਾਵਲ ਲੈਣਾ ਹੈ ਤਾਂ 50 ਰੁਪਏ ਤੋਂ ਸਟਾਰਟ ਹੈ।
ਠੀਕ ਆ ਜੀ। ਹਾਂ, ਠੀਕ ਆ ਜੀ, ਠੀਕ ਆ।
ਹਾਂਜੀ, ਸਾਰੇ ਬ੍ਰਾਂਡਡ ਟਾਵਲ ਨੇ, ਵੈਲਸਪਨ ਕੰਪਨੀ ਦਾ anti bacterial bath towel, full size towel ਹੈ, ਬ੍ਰਾਂਡਡ ਮਾਲ ਮਿਲਣਾ ਹਲਕਾ ਨਹੀਂ।
ਤੇ ਸਾਰੇ ਬ੍ਰਾਂਡਡ ਟਾਵਲ ਨੇ। ਆਹ ਦੇਖੋ। ਹਾਂਜੀ, ਸਹੀ ਗੱਲ ਆ ਜੀ। ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਮਿਲੂ ਸਿਰਫ 400 ਰੁਪਏ ਦਾ, ਐ ਨਹੀਂ ਹੈ ਵੀ 800 ਦਾ, ਨਹੀਂ, 400 ਦਾ
ਸਿਰਫ 400 ਦਾ। ਹਾਂ, ਦੀਵਾਲੀ ਤੱਕ ਦਰਸ਼ਕੋ ਤੁਹਾਨੂੰ 400 ਦਾ ਹੈ, ਦੀਵਾਲੀ ਤੱਕ ਆਫਰ ਆ, Sale ਆ। ਤੇ ਆ ਆਪਣੀਆਂ ਬੈੱਡ ਸ਼ੀਟਾਂ ਆ ਗਈਆਂ ਹੈ, ਸਰਾਣੇ ਆ ਗਏ।
ਜੀ। ਬਿਲਕੁਲ, ਬੈੱਡਸ਼ੀਟ, ਟਾਵਲ, ਡੋਰ ਮੈਟ, ਪਾਇਦਾਨ, ਠੀਕ ਹੈ ਜੀ।
ਹਾਂ ਹਾਂ, ਆਓ ਪਰਦੇ ਵਗੈਰਾ ਦਿਖਾ ਦਿਓ ਜੀ ਇੱਥੇ, ਦੱਸ ਦਿਓ।
ਇਹ ਦੇਖ ਲਓ, ਪਰਦਿਆਂ ਬਾਰੇ ਵੀ ਦੇਖ ਲਓ।
ਆ ਜਾਓ, ਆ ਜਾਓ। ਆਹ ਮੈਟ ਆ ਗਏ ਜੀ, ਇਹ ਮੁਸਲਿਮ।
ਇਹ ਪ੍ਰੇਅਰ ਮੈਟ ਕਹਿੰਦੇ ਨੇ, ਹਾਂਜੀ, ਇਹਨੂੰ ਮੁਸੱਲਾ ਵੀ ਕਹਿ ਸਕਦੇ ਹਾਂ ਆਪਾਂ, ਇੱਥੇ ਨਮਾਜ਼ ਪੜ੍ਹੀ ਜਾਂਦੀ,
ਅੱਛਾ ਜੀ, ਹਾਂਜੀ, ਨਮਾਜ਼ ਪੜ੍ਹੀ ਜਾਂਦੀ ਹੈ ਜੀ। ਠੀਕ ਆ ਜੀ, ਠੀਕ ਆ।
ਬਹੁਤ ਬੈਸਟ ਪ੍ਰਾਈਸ ਦੇ ਵਿੱਚ ਹੈ
ਦਰਸ਼ਕੋ, ਇੱਥੇ ਭਾਈਚਾਰਕ ਸਾਂਝ ਆ ਇੱਥੇ ਮਲੇਰਕੋਟਲਾ ਸ਼ਹਿਰ ਦੇ ਵਿੱਚ, ਹਰ ਇੱਕ ਤਰ੍ਹਾਂ ਦੀ। ਇੱਥੇ ਕਦੇ ਕੋਈ ਝਗੜਾ ਨਹੀਂ ਹੋਇਆ, ਕੁਝ ਵੀ ਹੋ ਜਵੇ ਚਾਹੇ ਕਿ ਨਹੀਂ।
ਬਿਲਕੁਲ। ਇਸ ਗੱਲ ਦੀ ਤਾਂ ਬਹੁਤ ਵਿਸ਼ੇਸ਼ਤਾ ਹੈ ਇੱਥੇ।
ਹਾਂ ਹਾਂਜੀ, ਆਹ ਚੀਜ਼ਾਂ ਦੇਖੋ ਮੈਟ ਦਰਸ਼ਕੋ, ਬੜੀ ਮੁਲਾਇਮ ਮੈਟ ਨੇ ਇਸ ਲਈ ਦੇ। ਆਹ ਆਪਣੇ ਗੱਦੇ ਵਗੈਰਾ ਵੀ ਮਿਲਦੇ ਆ ਜੀ, ਫੋਲਡਿੰਗ ਗੱਦਾ ਦੇਖੋ ਦਰਸ਼ਕੋ, ਲੈ ਚੜ੍ਹਦੀ ਤੋਂ।
ਇਹ ਫੋਲਡਿੰਗ ਗੱਦਾ, ਹਾਂਜੀ, 550 ਰੁਪਏ ਦੀ ਫੋਲਡਿੰਗ ਗੱਦਾ, ਇਹਨੂੰ ਕੈਰੀ ਕਰਨਾ ਆਸਾਨ ਹੈ, ਕਿਤੇ ਮਰਜ਼ੀ ਆਪਾਂ ਘਰ ਦੇ ਕੋਨੇ 'ਚ ਆਰਾਮ ਨਾਲ।
ਹਾਂ, ਜਿਵੇਂ ਟੂਰ ਤੇ ਜਾਣਾ ਜੀ, ਜਿਵੇਂ ਬੰਦੇ ਨੇ ਟਰੈਵਲ ਕਰਨਾ ਨਾਲ ਟੈਂਟ ਦੇ ਲੈ ਕੇ ਜਾਣਾ ਕਿ ਨਹੀਂ, ਪੂਰਾ ਵਧੀਆ।
ਬਿਲਕੁਲ, ਹਾਂਜੀ, ਹਾਂ, ਬਿਲਕੁਲ ਬਿਲਕੁਲ।
ਤੇ ਆਹ ਮੈਟ ਆ ਕੇ ਫਲੋਰਿੰਗ ਹੈ ਜੀ।
ਇਹ ਫਲੋਰਿੰਗ ਮੈਟ ਜੀ, ਡੋਰ ਮੈਟ, ਪਾਇਦਾਨ, ਵਾਟਰ ਅਬਜ਼ਰਵ ਮੈਟ,
ਇਹ ਕਿੱਥੋਂ ਕਿਤੇ ਸਟਾਰਟ ਹੁੰਦੇ ਨੇ ਜੀ ਆਪਣੇ? ਇਹ 100 ਰੁਪਏ ਤੋਂ ਸਟਾਰਟ।
ਇਹ ਵੀਰ ਜੀ 100 ਰੁਪਏ ਤੋਂ ਸਟਾਰਟ ਹੈ। 100, 150, 200, 250, 300, 300 ਰੁਪਏ ਦੇ ਵਿੱਚ ਤਾਂ ਦੇਖੋ ਬਹੁਤ ਬੜਾ ਮੈਟ ਆ ਰਿਹਾ, ਸਿਰਫ 300, ਫੁੱਲ ਸਾਈਜ਼ ਮੈਟ ਹੈ, ਘਰ ਦੇ ਮੇਨ ਗੇਟ ਅੱਗੇ ਲਾ।
ਠੀਕ ਆ। ਆ 300 ਰੁਪਏ ਦਾ ਜੀ, ਸਿਰਫ 300 ਰੁਪਏ ਦਾ। ਮੇਰਾ ਤਾਂ ਨਾ ਤੁਸੀਂ ਸਿਰਫ ਹੀ ਬਹੁਤ ਬੜਾ ਕੱਢ ਦਿੰਦੇ ਹੋ ਹੈ ਵਾਲਾ, ਜਿਵੇਂ ਕਪਿਲ ਸ਼ਰਮਾ ਹੈ, ਉਹ ਬੜੀ ਸਾਰੀ ਤੁਸੀਂ ਰੇਟ ਹੀ ਬੜੇ ਜਾਇਜ਼ ਰੱਖੇ ਆ।
ਜੈਨੂਨ ਕਰਦੇ ਆ ਜੀ, ਰੱਬ ਦੀ ਕਿਰਪਾ ਨਾਲ ਕੰਮ ਜੈਨੂਨ ਕਰਦੇ।
ਸਹੀ ਗੱਲ ਆ ਜੀ, ਉਹੀ ਗੱਲ ਆ ਦਰਸ਼ਕੋ, ਭੀੜ ਵੀ ਬਹੁਤ ਜ਼ਿਆਦਾ ਦੀ। ਅੱਜ ਤਾਂ ਸੰਡੇ ਆ, ਮਸਾਂ ਬਣਾਉਣ ਦਾ ਟਾਈਮ ਮਿਲਿਆ ਮੈਨੂੰ, ਇੱਥੇ ਬਾਹਵਾ ਟਾਈਮ ਹੋ ਗਿਆ ਬੈਠੇ ਨੂੰ, ਮੈਂ ਤੁਹਾਨੂੰ ਦੱਸਾਂ। ਤੇ ਆ ਗਏ ਆਪਣੇ ਪਰਦੇ ਆ ਜੀ।
ਆਹ ਕਰਟਨ ਦੀ ਫੁੱਲ ਰੇਂਜ ਹੈ ਆਪਣੇ ਕੋਲ।
ਹਾਂ, ਠੀਕ ਆ,
ਕਰਟਨ 150 ਰੁਪਏ ਤੋਂ ਲੈ ਕੇ 2500 ਰੁਪਏ ਤੱਕ ਹੈ।
ਠੀਕ ਆ ਜੀ। ਮੰਨ ਲਾ ਜਿਵੇਂ ਇਹ ਪੀਸ ਹੁੰਦਾ ਪਰਦੇ ਦਾ ਇੱਕ ਹੈ ਜੀ, ਇਹ ਕਿੰਨੇ?
ਹਾਂਜੀ, ਇਹ 2500 ਦਾ ਕਰਟਨ ਹੈ, ਰਾਜੇ ਮਹਾਰਾਜਿਆਂ ਦੇ ਘਰਾਂ 'ਚ ਜਿਵੇਂ ਲੱਗੇ ਹੁੰਦੇ ਆ, ਉਹ ਫੀਲਿੰਗ ਆਊਗੀ ਤੁਹਾਨੂੰ ਲਾ ਕੇ।
ਹਾਂਜੀ, ਠੀਕ ਆ ਜੀ, ਠੀਕ ਆ। ਹਾਂ ਜੀ ਹਾਂ, ਕੱਢਿਆ ਹੋਇਆ ਪੂਰਾ ਦਰਸ਼ਕੋ, ਇਹ ਹੱਥਾਂ ਦੀ ਕਢਾਈ ਕੱਢੀ ਤੁਹਾਨੂੰ ਮਲੇਰਕੋਟਲੇ ਮਿਲੂਗੀ, ਹੋਰ ਕਿਤੇ ਨਹੀਂ ਮਿਲਣੀ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ, ਇਹ ਮਲੇਰਕੋਟਲੇ ਦੀ ਵਿਸ਼ੇਸ਼ਤਾ ਹੈ।
ਸਿਰਫ ਕਾਰੀਗਰ ਮਲੇਰਕੋਟਲੇ 'ਚ ਰਹਿ ਗਏ।
ਇਹ ਗੱਲ ਬਿਲਕੁਲ ਬਿਲਕੁਲ ਠੀਕ ਹੈ, ਹਾਂਜੀ, ਗੱਲ ਸਹੀ ਹੈ ਤੁਹਾਡੀ।
ਹਾਂਜੀ ਹਾਂ। ਦਰਸ਼ਕੋ, ਹੋਰ ਵੀ ਸਮਾਨ ਤੁਹਾਨੂੰ ਮੰਨ ਲਓ ਰਜਾਈਆਂ ਵਗੈਰਾ, ਉਧਰ ਮਾਰਦੇ ਸਮਰ ਕੈਮਰਾ ਸਾਰੇ।
ਔਰ ਰਜਾਈਆਂ ਵਗੈਰਾ ਨੇ ਦੇਖੋ।
ਚੱਲ ਆਪਾਂ ਫੇਰ ਸਰਦਾਰ ਜੀ ਕੋਲ ਆਵਾਂਗੇ, ਵੀਡੀਓ ਬਣਾਵਾਂਗੇ, ਲੰਬੀ ਹੋ ਜਾਂਦੀ ਹੈ ਕਿ ਨਹੀਂ। ਅੱਛਾ, ਆਹ ਗਲੀਚੇ ਦਿਖਾਓ ਜੀ ਸਾਨੂੰ।
ਹਾਂ, ਆਹ ਦੇਖੋ, ਇਹ ਡਰਾਇੰਗ ਰੂਮ 'ਚ ਵਿਛਾਉਣ ਵਾਸਤੇ ਕਾਲੀਨ ਨੇ ਜੀ, ਇੰਪੋਰਟਡ।
ਅੱਛਾ ਜੀ, ਇਹ ਤਾਂ ਬਹੁਤ ਵਧੀਆ ਨੇ ਜੀ, ਇਹ ਤਾਂ ਹੈ ਵੱਡਾ, ਬਹੁਤ ਵੱਡਾ ਪੀਸ।
ਹਾਂਜੀ, ਦੇਖੋ, ਹਾਂ, ਇਹ ਫੁੱਲ ਸਾਈਜ਼ ਦਾ ਕਾਲੀਨ ਹੈ 7 ਬਾਈ 9 ਦਾ, ਓਨਲੀ ਸਿਰਫ 2500 ਰੁਪਏ ਦਾ।
ਹਾਂ ਜੀ ਹਾਂ, ਸਿਰਫ 2500 ਰੁਪਏ ਦਾ।
25,000 ਦਾ ਨਹੀਂ, 2500 ਦਾ ਸਿਰਫ।
ਮੈਂ ਉਹੀ ਤਾਂ ਕਹਿੰਦਾ ਜੀ, ਇਹ ਤਾਂ ਮਹਿੰਗੇ ਬਹੁਤ ਹੁੰਦੇ ਨੇ।
ਜਿੰਨਾ ਮਰਜ਼ੀ ਧੋਈ ਜਾਓ, ਵਾਸ਼ੇਬਲ, ਚਾਹੇ ਮਸ਼ੀਨ 'ਚ ਧੋਵੋ, ਹੱਥ ਨਾਲ ਧੋਵੋ, ਕੋਈ ਡਰ ਨਹੀਂ ਹੈਗਾ।
ਹਾਂ, ਠੀਕ ਆ ਜੀ।
ਹਾਂ, ਕੋਈ ਇੰਸਟਰਕਸ਼ਨ ਨਹੀਂ ਹੈ।
ਦਰਸ਼ਕੋ, ਆਓ ਦੇਖੋ, ਕੁਆਲਿਟੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਮਿਲ ਜੂਗੀ।
ਏਸੀ ਪਰਦੇ ਨੇ ਜੀ ਇਹ।
ਉਹ ਏਸੀ ਪਰਦੇ ਵੀ ਪਏ ਆ। ਇਹ ਕਿੱਥੋਂ ਕਿਤੇ ਸਟਾਰਟ ਹੋ ਜਾਂਦੇ ਨੇ ਜੀ ਏਸੀ ਪਰਦੇ?
ਇਹ ਵੀ ਜੀ 250 ਤੋਂ ਸਟਾਰਟ ਹੈ।
250 ਤੋਂ ਸਟਾਰਟ ਆ। ਠੀਕ ਆ ਜੀ, ਠੀਕ ਆ।
ਤੇ ਆ ਆਪਣੇ ਆ ਗਏ ਛੋਟੇ ਮੈਟ ਹੈ ਜੀ।
ਇਹ ਬੈੱਡ ਰਨਰ ਕਹਿੰਦੇ ਨੇ ਇਹਨੂੰ,
ਬੈੱਡ ਰਨਰ ਰਸੇ ਜਿਹੜਾ ਥੱਲੇ ਆਪਾਂ ਵਿਛਾ ਲੈਣਾ।
ਬੈੱਡ ਦੇ ਮੂਹਰੇ। ਹਾਂ,
ਹਾਂ, ਆ ਆ ਗਏ ਦਰਸ਼ਕੋ, ਦੇਖ ਲਓ ਸਰ।
ਇਹ ਡੋਰ ਮੈਟ ਆ ਗਏ। ਹਾਂਜੀ
ਹਾਂ, ਆ ਵੀ floor mat ਆ ਗਏ।
ਹਾਂਜੀ, ਇਹ floor mat ਆ ਗਏ।
ਹਾਂ, ਦਰਸ਼ਕੋ, ਬਾਕੀ ਚੀਜ਼ਾਂ ਤੁਹਾਨੂੰ ਫੇਰ ਦਿਖਾਵਾਂਗੇ। ਹੁਣ ਗਿਆਨੀ ਜੀ ਕੋਲ ਗਾਹਕ ਵੀ ਬਹੁਤ ਨੇ, ਫਿਰ ਉਹ ਕਹਿੰਦੇ ਵੀ ਸਾਡੇ ਕੋਲ ਵੀ ਸਾਨੂੰ ਵੀ ਟਾਈਮ ਦਿਓ। ਤੇ ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅਸੀਂ ਕਰਦੇ ਹਾਂ ਜਿਹੜਾ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ।
ਤੁਹਾਡਾ ਵੀ ਧੰਨਵਾਦ, ਤੁਸੀਂ ਦਰਸ਼ਨ ਦਿੱਤੇ।
ਸਾਨੂੰ ਜਿਹਨੇ ਭੇਜਿਆ ਉਹਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਥੇ ਇੰਨੀਆਂ ਸਸਤੀਆਂ ਚੀਜ਼ਾਂ ਹੋਰ ਕਿਤੇ ਨਹੀਂ ਮਿਲ ਸਕਦੀਆਂ ਜਿਹੜੇ ਭਾਅ ਨਾਲ ਤੁਹਾਡੇ ਮਿਲਦੇ ਨੇ, ਕੁਆਲਿਟੀ ਵਾਈਜ਼।
ਸਸਤੀ ਔਰ ਕੁਆਲਿਟੀ ਵਾਈਜ਼।
Quality wise. ਹਾਂਜੀ ਗਿਆਨੀ ਜੀ, ਜਿਹੜੇ ਆਪਣੇ ਮੰਨ ਲਾ ਵੀਵਰ ਦੇਖ ਕੇ, ਸਾਡੀ ਵੀਡੀਓ ਨੂੰ ਦੇਖ ਕੇ ਆਉਣਗੇ ਤੁਹਾਡੇ ਕੋਲ, ਉਹਨਾਂ ਨੂੰ ਕੋਈ Discount, ਕੋਈ ਐਕਸਟਰਾ Discount ਦਵੇਂਗੇ?
ਹਾਂਜੀ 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 ਹਾਂਜੀ,
ਉਦਾਂ ਦਾ ਤੁਹਾਡਾ Discount ਦਿੱਤਾ ਹੀ ਹੋਇਆ ਜਾਂ ਨਹੀਂ?
ਬਿਲਕੁਲ ਬਿਲਕੁਲ, ਸਪੈਸ਼ਲ Discount ਦਿਆਂਗੇ।
ਸਾਡੇ ਬੰਦਿਆਂ ਨੂੰ ਕੋਈ ਦਵੇਂਗੇ?
ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਅਸੀਂ ਸਪੈਸ਼ਲ Discount ਦਿਆਂਗੇ, ਕੋਈ ਗਿਫਟ ਵੀ ਦਿਆਂਗੇ ਤੇ ਇਸ ਤੋਂ ਇਲਾਵਾ ਜੋ ਚੀਜ਼ ਪਰਚੇਜ਼ ਕਰੋਗੇ ਉਹ ਸਪੈਸ਼ਲ Discount ਵੀ ਦਿਆਂਗੇ।
ਹਾਂਜੀ ਹਾਂਜੀ, ਅੱਛਾ,
ਬਿਲਕੁਲ, ਤੁਸੀਂ ਦਿਓ ਇੱਕ ਵਾਰੀ ਦਰਸ਼ਨ।
ਠੀਕ ਆ ਜੀ, ਠੀਕ ਆ ਜੀ। ਦਰਸ਼ਕੋ, ਜਿਹੜੇ ਆਪਣੇ ਵੀਡੀਓ ਦੇਖ ਕੇ ਆਊਗਾ, ਚੈਨਲ ਨੂੰ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਸਪੈਸ਼ਲ Discount ਮਿਲੂਗਾ। ਤੇ ਹਾਂਜੀ ਗਿਆਨੀ ਜੀ, ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਤੇ ਤੁਸੀਂ ਕੋਈ ਸੁਨੇਹਾ ਮਾਨ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਦੇ ਦਿਓ ਮਾੜਾ ਮੋਟਾ ਕੋਈ ਮੈਸੇਜ, ਕੋਈ ਫਿਰ ਵੀ ਹੁੰਦਾ ਆਪਣੇ ਵੱਲੋਂ।
ਮੈਸੇਜ ਇਹੀ ਹੈ ਜੀ, ਪਹੁੰਚੋ ਸਾਡੇ ਕੋਲ, ਦਰਸ਼ਨ ਦਿਓ ਸਾਡੇ ਕੋਲ।
ਹਾਂਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂ।
ਜਰੂਰ ਆਇਓ ਦਰਸ਼ਕੋ ਬਾਈ ਜੀ ਕੋਲ Gyani Di Hatti ਤੇ। ਗਿਆਨੀ ਦੀ ਇੱਥੋਂ ਮਲੇਰਕੋਟਲੇ 'ਚ ਮਰਜ਼ੀ ਪੁੱਛ ਲਿਓ, ਉਹੀ ਗੱਲ ਆ, ਮਿੱਤਰਾਂ ਦਾ ਨਾਂ ਚੱਲਦਾ, ਇੱਥੋਂ ਮਰਜ਼ੀ ਸੂਟ ਪੜਵਾ ਲਈ, ਇੱਥੇ ਸੂਟ ਨਹੀਂ ਤੁਹਾਨੂੰ ਸਾਰਾ ਕੁਝ ਮਿਲੂਗਾ। ਠੀਕ ਆ, ਤੇ ਇਦਾਂ ਹੀ ਮਿਲਦੇ ਰਹਾਂਗੇ ਤੁਹਾਨੂੰ ਵਧੀਆ ਵਧੀਆ ਵੀਡੀਓ ਦੇ ਵਿੱਚ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।